ਹਾਂਜੀ ਦੋਸਤੋ, ਇੱਕ ਆਹ ਛੋਟਾ ਜਿਹਾ ਕਲਿੱਪ ਦੇਖੋ। ਇਹ ਮੈਂ ਸਵੇਰੇ ਸਵੇਰੇ ਮੇਰੇ ਪਿੰਡ 'ਚ ਗਿਆ ਸੀਗਾ, ਉੱਥੋਂ ਮਿਲਿਆ ਮੈਨੂੰ। ਮਿਲਿਆ ਕਿ ਮੈਂ ਮਤਲਬ ਆਪ ਲੈ ਕੇ ਆਇਆ ਬਣਾ ਕੇ। ਇਹ ਮੇਰੇ ਪਿੰਡ ਦੇ ਅੱਡੇ ਦੀ ਕਲਿੱਪ ਹੈ, ਅੱਡੇ ਦਾ। ਮੈਂ ਉੱਥੇ ਲੰਘਣ ਲੱਗਿਆ, ਉੱਥੇ ਮੈਨੂੰ ਇਹ ਮਿਲ ਗਏ। ਮਿਲੇ ਕਿੱਦਾਂ, ਹੁਣ ਤੁਸੀਂ ਪਹਿਲਾਂ ਤਾਂ ਕਲਿੱਪ ਦੇਖੋ ਧਿਆਨ ਨਾਲ।
ਉਹ ਇੱਕ ਮਿੰਟ ਆ, ਗੁੱਜਰ ਜਿਹੇ ਨੇ ਦੁੱਧ ਪਾਉ।
ਇਹ ਗੁੱਜਰ ਨੇ ਜਿਹੜੇ ਰੋਡਾਂ ਦੇ ਉੱਪਰ ਆਪਾਂ ਦੇਖਿਆ ਵੀ ਲੰਬੇ ਲੰਬੇ ਡਾਂਗ ਲਈ ਫਿਰਦੇ ਹੁੰਦੇ ਡੰਗਰਾਂ ਦੀ, ਪੰਜਾਹ ਪੰਜਾਹ, ਸੱਠ ਸੱਠ, ਅੱਸੀ ਅੱਸੀ ਡੰਗਰਾਂ ਦੀ ਡਾਂਗ ਲਈ ਫਿਰਦੇ ਹੁੰਦੇ ਨੇ, ਠੀਕ ਹੈ ਜੀ। ਇਹਨਾਂ ਕੋਲ ਚਾਰ ਤੇ ਪੰਜ ਕੇਨੀਆਂ ਤੀਆਂ ਦੁੱਧ ਦੀਆਂ। ਜੇ ਆਪਾਂ ਘੱਟ ਤੋਂ ਘੱਟ ਵੀ ਲਾਈਏ, ਉਹਦੇ ਚ ਅੱਸੀ ਅੱਸੀ ਕਿਲੋ, ਪੰਜਾਹ ਪੰਜਾਹ ਕਿਲੋ ਆਰਾਮ ਨਾਲ ਪੈ ਜਾਂਦਾ, ਪੰਜਾਹ ਪੰਜਾਹ ਤਾਂ ਆਰਾਮ ਨਾਲ ਪੈ ਜਾਂਦਾ, ਠੀਕ ਹੈ। ਚਾਰ ਪੰਜ ਕੁਇੰਟਲ ਹੋਊ ਨਾ, ਚਾਰ ਪੰਜ ਕੁਇੰਟਲ ਇਹਨਾਂ ਕੋਲੇ, ਚਾਰ ਪੰਜ ਕੁਇੰਟਲ ਦੁੱਧ ਹੋਊ ਇਹਨਾਂ ਕੋਲੇ। ਜੇ ਆਪਾਂ ਉਹਦੀ ਕੂ ਆਮਦਨ ਜੀ ਲਾਈਏ ਸੱਠ ਸੱਤਰ ਰੁਪਏ ਦੇ ਹਿਸਾਬ ਨਾਲ, ਚਾਰ ਕੁਇੰਟਲ, ਤਿੰਨ ਕੁਇੰਟਲ ਦੁੱਧ ਦਾ ਦੋ ਹਜ਼ਾਰ ਇੱਕੀ ਸੌ ਬਣ ਗਿਆ ਇੱਕ ਟਾਈਮ ਦਾ। ਤਕੜੇ ਸਰਦਾਰਾਂ ਜਿੰਨਾ ਦਾ ਦੁੱਧ ਪੈ ਰਿਹਾ। ਇਹ ਲੋਕਾਂ ਨੂੰ ਸਾਬਤ ਇਹ ਕਰਦੇ ਹੁੰਦੇ ਨੇ ਵੀ ਅਸੀਂ ਗਰੀਬ ਬਹੁਤ ਆ। ਕੋਈ ਗਰੀਬ ਨਹੀਂ ਇਹ, ਇਹ ਸਭ ਚਾਲਾਂ ਹੁੰਦੀਆਂ ਨੇਗੀਆਂ ਪੈਸਾ ਬਣਾਉਣ ਦੀਆਂ। ਇਹਨਾਂ ਨੇ ਨੁਕਸਾਨ ਇੰਨਾ ਕਰਨਾ ਹੁੰਦਾ, ਤੁਸੀਂ ਦੇਖੋ ਵੀ ਰੋਡਾਂ ਦੇ ਉੱਪਰ ਕਿੰਨਾ ਨੁਕਸਾਨ ਹੁੰਦਾ। ਜਿਹੜੇ ਛੋਟੇ ਛੋਟੇ ਦਰਖਤ ਆਪਾਂ ਨਵੇਂ ਲਾ ਲਾਉਨੇ ਆ, ਉਹ ਸਾਰੇ ਡੰਗਰ ਇਹਨਾਂ ਤੇ ਖਾ ਜਾਂਦੇ, ਚੱਬ ਜਾਂਦੇ ਨੇ ਨਿੱਕੇ ਨਿੱਕੇ ਦਰਖਤ ਨੂੰ, ਉਹਨਾਂ ਨੂੰ ਹੋਣੇ ਨਹੀਂ ਦਿੰਦੇ ਇਹ। ਫਿਰ ਜ਼ਿਮੀਂਦਾਰ ਦੀ, ਕਿਸਾਨ ਦੀ ਫਸਲ ਖਰਾਬ ਕਰਦੇ ਨੇ ਇਹ। ਬਹੁਤ ਵਾਰ ਦੇਖਿਆ ਮੈਂ ਕਿ ਅੰਦਰ ਅੱਗੇ ਖੇਤਾਂ ਦੀ ਫਸਲ ਖਰਾਬ ਕਰਦੇ। ਇੱਕ ਦੋ ਵਾਰ ਤਾਂ ਮੈਂ ਵੀ ਟੋਕਿਆ ਇਹਨਾਂ ਨੂੰ। ਮੈਂ ਇਹਨਾਂ ਨੂੰ ਇਹ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਉਹਨਾਂ ਨੂੰ ਕੱਢ ਦਿਓ, ਇਹ ਨਹੀਂ ਮੈਂ ਕਹਿੰਦਾ ਵੀ ਕੱਢ ਦਿਓ। ਇਹਨਾਂ ਨੂੰ ਪੰਜਾਬੀ ਸਮਝਾਓ ਇੱਕ ਵਾਰੀ ਵੀ ਤੁਸੀਂ ਇੱਕ ਜਗ੍ਹਾ ਲਓ ਜੀ, ਕਿਰਾਏ ਤੇ ਲੈ ਲਓ, ਠੇਕੇ ਤੇ ਲੈ ਲਓ, ਕਿਤੇ ਜਗ੍ਹਾ ਤੇ ਇੱਕ ਥਾਂ ਟਿਕ ਕੇ ਬਹਿ ਜਾਓ, ਹਰਾ ਚਾਰਾ ਮੁੱਲ ਲਓ, ਸਭ ਕੁਝ ਮਿਲਦਾ, ਕੀ ਨਹੀਂ ਮਿਲਦਾ ਮੁੱਲ ਕਿਤੇ? ਕਿੱਲਾ ਕਿਰਾਇਆ ਮੁੱਲ ਲੈ ਕੇ ਹਰਾ ਪਾਓ, ਹਰੇ ਦਾ ਟੋਕਾ ਕਰਕੇ ਪਾਓ। ਇਹਨਾਂ ਨੂੰ ਮਿਲਿਆ ਵਾ ਸਿਸਟਮ ਦੂਜੇ ਲੋਟ ਫ੍ਰੀ ਦਾ ਵੀ ਖੋਲ ਦੋ ਡੰਗਰ ਬਾਹਰ, ਚੱਲਣ ਦੋ ਮਾਰੋ ਮਾਰ, ਐਕਸੀਡੈਂਟ ਕਰਾਈ ਜਾਂਦੇ ਨੇ ਇਹ, ਕਿੰਨੀਆਂ ਮੌਤਾਂ ਹੁੰਦੀਆਂ ਨੇ। ਹਰਾ ਚਾਰਾ ਇਹਨਾਂ ਨੂੰ ਮੁੱਲ ਲੈਣਾ ਪੈਂਦਾ, ਤਕਲੀਫ ਤਾਂ ਆਹ ਹੈ। ਹੁਣ ਜਿਹੜਾ ਇਨਸਾਨ ਦੋ ਹਜ਼ਾਰ ਇੱਕੀ ਸੌ ਦਾ, ਦੋ ਹਜ਼ਾਰ ਇੱਕੀ ਸੌ, ਬਾਈ ਸੌ, ਤਿੰਨ ਹਜ਼ਾਰ ਦਾ ਦੁੱਧ ਇੱਕ ਟਾਈਮ ਦਾ ਪਾ ਰਿਹਾ, ਉਹਦੀ ਆਮਦਨ ਦੇਖੋ, ਆਮਦਨ ਕਿੱਡੀ ਹੋਊਗੀ। ਕੀ ਨਹੀਂ ਇਹਨਾਂ ਕੋਲੇ? ਮੋਟਰਸਾਈਕਲ ਇਹਨਾਂ ਕੋਲ ਨੇ। ਇੱਕ ਆਮ ਪਿੰਡ ਦੇ ਵਿੱਚ ਵਗ ਜਾਓ ਤੁਸੀਂ, ਇੱਕ ਦਿਹਾੜੀਦਾਰ ਕੋਲੇ ਮੋਟਰਸਾਈਕਲ ਨਹੀਂ ਹੁੰਦਾ, ਉਹ ਵਿਚਾਰਾ ਸਾਈਕਲ ਤੇ ਦਿਹਾੜੀ ਕਰਨ ਜਾਂਦਾ ਹੈ। ਇਹਨਾਂ ਕੋਲੇ ਟੌਪ ਦੇ ਮੋਟਰਸਾਈਕਲ ਨੇ। ਇਹ ਚੀਜ਼ ਤੇ ਮਾੜਾ ਧਿਆਨ ਮਾਰਿਆ ਜਾਵੇ। ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਨੂੰ ਪਿੰਡ ਚੋਂ ਬਾਹਰ ਕੱਢ ਦਿਓ। ਮੇਰੇ ਪਿੰਡ ਵਾਸੀਆਂ ਨੂੰ ਵੀ ਕਹਿੰਦਾ ਮੈਂ, ਮੈਂ ਤਾਂ ਟੋਕ ਕੇ ਆਇਆ, ਟੋਕੋ ਤੁਸੀਂ ਵੀ ਟੋਕੋ ਇਹਨਾਂ ਨੂੰ ਵੀ ਇੱਕ ਥਾਂ ਤੇ ਜਗ੍ਹਾ ਲੈ ਕੇ ਬੈਠੋ ਜੀ ਜਿੱਥੇ ਬੈਠਣਾ ਹੈ। ਹਰਾ ਚਾਰਾ ਮੁੱਲ ਲਓ, ਕਿੱਲਾ ਕਿਰਾਇਆ ਕਿਸੇ ਜ਼ਿਮੀਂਦਾਰ ਤੋਂ ਮੁੱਲ ਲੈ ਲਓ, ਬੀਜੋ, ਵੱਢੋ, ਪਾਓ ਇਹਨਾਂ ਨੂੰ, ਦੁੱਧ ਪਾਓ, ਜਿੰਨਾ ਮਰਜ਼ੀ ਪਾਓ, ਸਾਨੂੰ ਕੋਈ ਤਕਲੀਫ ਨਹੀਂ ਉਹ ਚੀਜ਼ ਦੀ। ਇਹ ਰੋਡਾਂ ਦੇ ਉੱਪਰ ਐਕਸੀਡੈਂਟ ਕਰਾਉਂਦੇ ਫਿਰਦੇ ਨੇ। ਫਿਰ ਨਿੱਕੇ ਨਿੱਕੇ ਦਰਖਤ ਨਹੀਂ ਹੋਣ ਦਿੰਦੇ ਇਹ, ਜਿਹੜੇ ਆਪਾਂ ਕੋਈ ਨਿੱਕੇ ਨਿੱਕੇ ਦਰਖਤ ਲਾ ਦਿੰਦੇ ਆ।
ਸੋ ਇੰਨੀ ਕੁ ਬੇਨਤੀ ਹੈ, ਇਹ ਚੀਜ਼ ਉੱਪਰ ਗੌਰ ਕਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।